ਅੱਜ ਟਾਕਰਾ ਬੜਾ ਤਕੜਾ ਹੋਣਾ। ਕੰਮੇ ਖਿੱਚ ਲਈ। ਉਹ ਬੰਦੇ ਭੱਜੇ ਆਏ ਓਏ, ਅੱਧੇ ਤਾਂ ਬੰਦੇ ਖਿੱਚ ਗਏ। ਉਹ ਬੰਦੇ ਆ ਲੈ, ਕੰਮੇ ਖਿੱਚ।
ਸੇਰੇ ਵਾਲਿਆ ਵੀਰਾ, ਤੇਰਾ ਸੋਨੇ ਦਾ ਚੀਰਾ।
ਕਪੂ। ਆ ਲੈ, ਹਾਂ, ਆਈਂ ਚੱਲ ਪੋ 2 ਮਿੰਟ। ਕਰੋ ਸ਼ੁਰੂ ਫਿਰ ਓਨਾ ਟਾਈਮ। ਚੱਕ ਦੋ ਕੰਮ ਨੂੰ। ਚਲੋ ਬਈ। ਹਾਂ, ਬੰਦੇ ਵੰਡ ਲਏ ਅੱਜ, ਠੀਕ ਆ। ਸਹੀ ਹੈ, ਸਹੀ ਹੈ ਕੰਮ। ਦੂਜਾ ਦਿਨ ਬੋਲੀਆਂ ਤੇ ਘੋੜੀਆਂ ਤੇ ਗੀਤਾਂ ਦਾ। ਅੱਜ ਤਾਂ ਯਾਦ ਕਰਕੇ ਆਏ ਆ ਸਾਰੇ ਜਾਣੇ। ਖੁੱਲ੍ਹਾ ਟਾਈਮ ਸੀ ਅੱਜ। ਹਾਂ, ਕੱਲ੍ਹ ਸਕੂਲ 'ਚ ਪਹਿਲਾ ਦਿਨ ਸੀ, ਅੱਜ
ਪਾਠ ਯਾਦ ਕੀਤਾ।
ਪਾਠ ਯਾਦ ਕੀਤਾ। Ready, set, action. ਘੋੜ ਕੋਈ ਡਿੱਗ ਪਈ ਜਮਨਾ ਚ ਓਏ। ਬਈ ਇੱਕ ਜਣਾ ਉੱਧਰ ਜਾਓ ਬਈ, ਆ ਸਹੀ ਗੱਲ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਫੇਰ ਹੀ ਗੱਲ ਬਣੂ। ਇੱਧਰ ਆ ਜਾ ਕੰਮੇ ਭੈਣੇ ਤੂੰ। ਹਾਂ।
ਦਾਦੇ ਨੂੰ ਕਹਿ ਦੇ, ਘੋੜੀਆਂ ਲੈ ਦੂਗਾ ਚਾਰ, ਘੋੜੀਆਂ ਦਾ ਮੁੱਲ ਵੇ 1 ਲੱਖ ਤੇ 4000।
ਚੱਲ।
ਗੰਗਾ ਜਮਨਾ ਤੋਂ ਪਾਰ।
ਇਹਨਾਂ ਨੂੰ ਵੀ ਚੇਤੇ ਨਹੀਂ ਜਾਂਦਾ, ਠੰਡਾ ਨਹੀਂ ਪਾਇਆ ਆਉਂਦੀਆਂ ਨੂੰ ਇਹਨਾਂ ਨੂੰ ਅੱਜ। ਜੈ ਮਾਤਾ ਦੀ।
ਤੀਆਂ ਨੂੰ ਸੋਹਰੇ ਤੋਰ ਕੇ ਨੀ
ਓਏ ਕਿੱਧਰ ਨੂੰ ਲੈ ਗਈ ਓਏ?
ਕੋਈ ਆਉਂਦਾ ਨਾ ਦਿਸਦਾ ਵੀਰਨੀ ਭਰੀਏ, ਕੋਠੇ ਚੜ੍ਹ ਕੇ
ਉਹ ਐਂ ਕਰੋ, ਮੈਂ ਕਹਿੰਦਾ ਸਿੱਧੀਆਂ ਜਿਹੀਆਂ ਪਾ ਲਓ ਅੱਜ। ਇਹ ਬੰਦੇ ਲਾਰ ਆ, ਇਹਨਾਂ ਨੂੰ ਆਉਂਦੀਆਂ ਨਹੀਂ ਅੱਜ ਇਹ। ਅੱਜ ਆਹ ਬੰਦੇ ਕਾਇਮ ਆ। ਹਾਂ। ਇਹਦਾ ਬੂੰਦੀ ਕੱਲ੍ਹ ਵੀ ਖਾਧੀ ਸੀ ਆਪਾਂ। ਹੋਰ ਪਾ ਲਓ ਜਿਹੜੀਆਂ ਸਾਰਿਆਂ ਨੂੰ ਆਉਂਦੀਆਂ। ਚੁੱਪ। ਲਓ, ਦੋ ਬੰਦੇ ਹੋਰ ਛੱਡ ਤੇ ਤੁਹਾਡੇ ਨਾਲ। ਉਹ ਪ੍ਰਭਾਵ ਹੀ ਹੁੰਦਾ। ਸਹੀ ਗੱਲ ਆ, ਵਿੱਚ ਤਾਂ ਐਂ ਲੱਗਦਾ ਜਿਵੇਂ ਜਾਮ ਨਹੀਂ ਲੱਗ ਗਿਆ ਹੁੰਦਾ ਸੜਕ ਤੇ, ਪਾਂ ਪਾਂ ਹੀ ਸੁਣਦੀ ਆ। ਐਂ ਕਰਿਆ ਕਰੋ, ਜਦੋਂ ਇੱਧਰਲੇ ਬੰਦੇ ਪਾਉਂਦੇ ਆ, ਇੱਧਰ ਚੁੱਪ ਹੋ ਜਾਇਆ ਕਰੋ, ਇੱਧਰਲੇ ਪਾਉਂਦੇ ਆ, ਇੱਧਰਲੇ ਚੁੱਪ ਹੋ। ਆ ਲੈ, ਹਾਂ, ਆਈਂ ਚੱਲ ਪੋ 2 ਮਿੰਟ। ਓ ਚਾਚੀ ਤਾਂ ਲੇਟ ਹੋਈ ਫਿਰਦੀ ਅੱਜ। ਚਲੋ ਵੀ ਚਲੋ। ਲਾ ਲਾ, ਆਹ ਵੋਟ ਵੱਧ ਗਈ ਇੱਕ ਹੋਰ ਉਧਰ, ਇੱਕ ਵੋਟ ਹੋਰ ਵੱਧ ਗਈ ਉਧਰ। ਆਏ ਹਾਏ। ਅੱਜ ਤਾਂ ਵੀ ਬੰਦੇ, ਅੱਜ ਟਾਕਰਾ ਬੜਾ ਤਕੜਾ ਹੋਣਾ। ਕੰਮੇ ਖਿੱਚ ਲਈ, ਕੰਮੇ। ਆਏ ਹਾਏ। ਆਹ ਲਓ ਵੀ ਕੰਮ ਖਰਾਬ ਹੋ ਗਿਆ ਅੱਜ। ਉਹ ਬੰਦੇ ਭੱਜੇ ਆਏ ਓਏ, ਅੱਧੇ ਤਾਂ ਬੰਦੇ ਖਿੰਡ ਗਏ ਉਹ ਬੰਦੇ। ਆ ਲੈ, ਕੰਮੇ ਖਿੱਚ। ਆ, ਹੁਣ ਖੁੱਲਿਆ ਗਲ।
ਬਾਅਦ ਚੋਂ ਕਰੋ। ਚਲੋ ਚਲੋ, ਚੱਲ ਚਾਚੀ। ਲੋ ਵੀ ਚੁੱਪ ਚੁੱਪ ਸਾਰੇ। ਘੁੰਡ ਕੱਢ ਲਓ ਵੀ ਸਾਰੇ ਜਾਣੇ।
ਚੜ੍ਹਿਆ ਵੀਰਾ ਘੋੜੀ ਵੇ, ਤੇਰੇ ਨਾਲ ਭਰਾਵਾਂ ਜੋੜੀ ਵੇ, ਲਟਕੇ ਦੇ ਵਾਲ ਸੋਨੇ ਦੇ।
ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ ਚੜ੍ਹਨੀ ਆਂ। ਜਦੋਂ ਚੜ੍ਹਿਆ ਵੀਰਾ ਖਾਰੇ ਵੇ, ਜਦੋਂ ਚੜ੍ਹਿਆ ਵੀਰਾ
ਚਲੋ।
ਖਾਰੇ ਵੇ, ਤੇਰਾ ਬਾਪ ਰੁਪਈਏ ਵਾਰੇ ਵੇ, ਲਟਕੇ ਦੇ ਪਾੜ ਸੋਨੇ ਦੇ। ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ ਚੜ੍ਹਨੀ ਆਂ। ਜਦੋਂ ਲੱਗੀਆਂ ਵੀਰਾ ਮਾਈਆਂ ਵੇ, ਜਦੋਂ ਲੱਗੀਆਂ ਵੀਰਾ ਮਾਈਆਂ ਵੇ, ਤੇਰੀ ਮਾਂ ਨੂੰ ਮਿਲਣ ਵਧਾਈਆਂ ਵੇ, ਲਟਕੇ ਦੇ ਵਾਲ ਸੋਨੇ ਦੇ। ਸੋਹਣਿਆ ਵੀਰਾ, ਮੈਂ ਤੈਨੂੰ ਘੋੜੀ ਚੜ੍ਹਨੀ ਆਂ।
ਵਾਹ ਜੀ ਵਾਹ। ਕੋਈ।
ਉਹ ਤੇਰੀ ਮੇਰੀ ਲੱਗੀ ਜਿਉਂ ਸਾਰਾ ਜੱਗ ਵੇ ਜਹਾਨ ਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣ ਦਾ।
ਚੱਲ ਕੰਮੇ। ਓਏ ਉਵੇਂ ਨਹੀਂ ਕਰਦੇ।
ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਕਿਹਨੂੰ ਕਿਹਨੂੰ ਦੁੱਧ ਪਿਲਾਵਾਂ, ਕਿਹਨੂੰ ਕਿਹਨੂੰ ਦਵਾਈ। ਨੀ ਸਾਜੋ, ਨੀ ਸਾਜੋ ਚੁੱਪ ਕਰਕੇ ਮਾਣੋ ਬਿੱਲੀ ਆਈ। ਨੀ ਸਾਜੋ ਚੁੱਪ ਕਰਕੇ ਮਾਣੋ ਬਿੱਲੀ ਆਈ। ਨੀ ਸਾਜੋ ਚੁੱਪ ਕਰਕੇ ਮਾਣੋ ਬਿੱਲੀ ਆਈ।
ਜਦੋਂ ਭਾਈ ਚੁੱਪ ਐਦਾਂ ਵੜ ਗਿਆ, ਗਿਆ ਮੇਰਾ ਦਿਲ, ਐਦਾਂ ਵੜ ਗਿਆ, ਗਿਆ ਮੇਰਾ ਦਿਲ, ਐਦਾਂ ਵੜ ਗਿਆ, ਗਿਆ ਮੇਰਾ ਦਿਲ, ਗਿਆ ਮੇਰਾ। ਭੈਣੇ, ਵੀਡੀਓ ਖਾ ਕੇ ਚੱਲ ਹੁਣ ਭੁੱਖ ਲੱਗੀ ਆ, ਆਪਾਂ ਚੱਲ ਕੁਛ ਖਾ ਲਈਏ। ਭੈਣੇ, ਹੋਟਲ ਜਾ।
ਜੇ ਹੋਟਲ ਜਾਣਾ, ਉਹਨੂੰ ਕਹੋ ਲੱਡੂ ਮੂਹਰੇ ਪਏ ਨਾ ਹੋਟਲ, ਇਹ ਭੈਣੇ ਸਭ ਲੱਡੂ ਚੱਕਦਾ। ਉਹ ਮੇਰੇ ਭਾਈ ਨੇ ਮਾਰੀ ਅੱਖ ਨੀ, ਕਹਿੰਦਾ ਇੱਥੇ ਹੀ ਲੱਡੂ ਰੱਖ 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 ਨੀ, ਕਹਿੰਦਾ। ਭੈਣੇ ਕਹਿੰਦੇ ਹੁਣ ਜਾਂਦੇ ਨਾ ਹੋ ਗਿਆ, ਪਿੰਡ ਨੂੰ ਜਾਣਾ, ਚੱਲੋ ਚੱਲ ਗਏ। ਭੈਣੇ ਜਣੀ ਬੱਸ ਆ ਗਈ ਉੱਥੋਂ, ਜੋ ਟਿਕਟਾਂ ਕੱਟਣ, ਉਹ ਕਹਿੰਦਾ ਇਹਨਾਂ ਨੂੰ, ਕਹਿੰਦਾ ਭਾਈ ਬੀਬੋ ਟਿਕਟਾਂ ਲਓ। ਇਹ ਕਹਿੰਦੇ ਭਾਈ ਕੱਟ ਪੈਸਾ ਨਹੀਂ। ਉਹ ਕਹਿੰਦੇ ਟਿਕਟ ਕਟਾ ਨਹੀਂ ਜੱਫੀ ਪਾ, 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 ਟਿਕਟ ਕਟਾ ਨਹੀਂ ਜੱਫੀ ਪਾ।
ਭੈਣੇ ਭੈਣੇ ਜੀਜਾ ਆ ਗਿਆ, ਨਹੀਂ ਆਇਆ। ਭੈਣੇ ਭੈਣੇ ਜੀਜਾ ਆ ਗਿਆ, ਨਹੀਂ ਆਇਆ। ਭੈਣੇ ਭੈਣੇ ਜੀਜਾ ਆ ਗਿਆ, ਆ ਗਿਆ। ਕੀ ਲਿਆਇਆ? ਜੀਪ। ਜੀਪ ਦੇ ਅੰਦਰ ਕੀ? ਝੋਲਾ। ਝੋਲੇ ਦੇ ਅੰਦਰ ਕੀ? ਬੋਤਲ। ਬੋਤਲ ਦੇ ਅੰਦਰ ਕੀ? ਦਾਰੂ। ਕਾਹਦੇ ਨਾਲ ਪੀਤੀ? ਬਾਟੇ ਨਾਲ। ਚੜ੍ਹ ਗਈ ਏ ਸ਼ਰਾਟੇ ਨਾਲ, ਚੜ੍ਹ ਗਈ ਏ ਸ਼ਰਾਟੇ ਨਾਲ, ਚੜ੍ਹ ਗਈ ਏ ਸ਼ਰਾਟੇ ਨਾਲ।
ਮੇਰਾ ਜੀਜਾ ਮੇਰੇ ਮੁਖੀਆ,
ਆ ਡੈਡੀ ਆਈ ਮਾੜਾ ਜਿਹਾ।
ਦੇਖੇ ਦੋਨੇ ਭੈਣਾਂ ਭੈਣਾਂ ਨੱਚੀਆਂ, ਸਾਰੇ ਨੱਚੀਆਂ।